ਤੇ ਜਿਹੜਾ ਮੇਨ ਅੱਜ ਏਜੰਡਾ ਜੀ ਸਾਡਾ, ਉਹ ਮੇਨ ਏਜੰਡਾ ਇਹ ਆ ਕਿ ਸਾਰਿਆਂ ਨੂੰ ਪਤਾ ਵੀ ਲੰਬੇ ਟਾਈਮ ਤੋਂ ਨਗਰ ਕੌਂਸਲ ਕਾਫੀ ਵਿਵਾਦਾਂ ਦੇ ਵਿੱਚ ਚੱਲ ਰਹੀ ਆ। ਸਾਰਿਆਂ ਨੂੰ ਪਤਾ 20 ਕਰੋੜ ਦੀ ਰਾਸ਼ੀ ਆਈ ਆ, ਪਰ ਜੇ ਕੋਈ ਗੱਲ ਸ਼ਹਿਰ ਦੇ ਵਿੱਚ ਅੱਜ ਵੜ ਕੇ ਕਰੀਏ ਕੰਮਾਂ ਕਾਰਾਂ ਦੀ, ਤਾਂ ਕੰਮਕਾਰ ਜਿਹੜੇ ਹੈਗੇ ਉਹ ਜ਼ੀਰੋ ਰਿਪੋਰਟ ਆ ਜੀ। ਜੇ ਮੈਂ 9 ਕੁ ਵਜੇ ਗਿਆ, ਮੈਂ ਮੁਲਾਜ਼ਮ ਬੁਲਾਏ, ਉਹਨਾਂ ਨੂੰ ਮੈਂ ਕਿਹਾ ਵੀ 10 ਲਾਈਟਾਂ ਲੈ ਜਾਓ ਭਾਈ, ਭਾਨੇ ਨੂੰ ਨਾਲ ਲਿਜਾ ਕੇ 10 ਲਾਈਟਾਂ ਤੁਸੀਂ ਲਾ ਦਿਓ। ਉਦੋਂ ਬਾਅਦ ਪ੍ਰਧਾਨ ਜੀ ਦੇ ਬੇਟਾ ਦਾ ਫੋਨ ਆਉਂਦਾ ਛੋਟੇ ਦਾ, ਕਹਿੰਦਾ ਵੀ ਕੁਛ ਮਰਜ਼ੀ ਹੋ ਜੇ ਲਾਈਟਾਂ ਨਹੀਂ ਦੇਣੀਆਂ, ਪ੍ਰਧਾਨ ਇੱਥੇ ਅਸੀਂ ਆ, ਨਾ ਕਿ ਇਹ ਆ। ਮੈਂ ਕਹਿੰਦਾ ਤੁਸੀਂ ਇਨਕੁਆਰੀ ਲਵਾਓ, ਇਸ ਤੋਂ ਬਾਅਦ ਇਹ ਲੱਗਣਗੀਆਂ ਵੀ। ਮੈਂ ਤੁਹਾਨੂੰ ਦੱਸਦਾ, ਇਹ ਪਹਿਲਾ ਵਾਈਸ ਪ੍ਰਧਾਨ ਹੋਊਗਾ ਨਗਰ ਕੌਂਸਲ ਪੰਜਾਬ ਦੇ ਵਿੱਚ ਜਿਹੜਾ ਆਪਦੀ ਕਮੇਟੀ ਦੇ ਖਿਲਾਫ ਇਨਕੁਆਰੀਆਂ ਲਵਾਊਗਾ। ਇਹ ਗੱਲ ਦੀ ਮੈਂ ਗਾਰੰਟੀ ਦਿੰਦਾ। ਕੱਲਾ ਕੱਲਾ ਪੈਸਾ ਜਿਵੇਂ ਮੰਨ ਕੇ ਚਲੋ ਗੌਰਮੈਂਟ ਦੇ ਦਿੱਤਾ, ਕੱਲੇ ਕੱਲੇ ਪੈਸੇ ਦਾ ਹਿਸਾਬ ਲਿੱਤਾ ਜਾਊਗਾ। ਕਿਹੜੇ ਕਿਹੜੇ ਠੇਕੇਦਾਰਾਂ ਨੇ ਵਿਆਹ ਸ਼ਾਦੀਆਂ ਦੇ ਵਿੱਚ ਪੈਸੇ ਦਿੱਤੇ ਨੇ, ਕਿਹਨੇ ਟੈਂਟ ਦੇ ਦਿੱਤੇ ਨੇ, ਕਿਹਨੇ ਮੀਟ ਦੇ ਦਿੱਤੇ ਨੇ, ਉਹ ਸਾਰੇ ਕੱਲੇ ਕੱਲੇ ਮੰਨ ਕੇ ਚਲੋ ਖੁਲਾਸੇ ਹੋਣਗੇ। ਮਿਹਨਤੀ ਬੰਦੇ ਬੈਕ ਤੇ ਹੋ ਗਏ, ਜਿਹੜੇ ਮੰਨ ਕੇ ਚਲੋ ਛਿੱਟੇ ਮਾਰ ਮਹਿਕਮਾ ਸੀ, ਜਿਨ੍ਹਾਂ ਨੇ ਪਾਰਟੀ ਤੋਂ ਕੰਮ ਲੈਣਾ ਸੀ, ਉਹ ਚਾਹੇ ਵੱਖਰੀਆਂ ਪਾਰਟੀਆਂ ਚੋਂ ਆ ਕੇ ਲਾ ਲਓ, ਚਾਹੇ ਮੌਕੇ ਦੀ ਪਾਰਟੀ ਦੇ ਵਿੱਚ ਪੁਰਾਣੇ ਲਾ ਲਓ, ਕੁਝ ਸਵਾਦ ਲੈਣ ਵਾਲੇ ਸਵਾਦ ਲਈ ਜਾਂਦੇ ਨੇ, ਪਰ ਲੋਕਾਂ ਦਾ ਨੁਕਸਾਨ ਹੋ ਰਿਹਾ। ਕਿਤੇ ਲੋਕਲ ਲੀਡਰਾਂ ਨੇ ਬੈਕ ਤੇ ਕਰਤੇ, ਜਿਹੜੇ ਉਹ ਸਾਈਡਾਂ ਵਾਲੇ ਲੀਡਰ ਆ ਗਏ, ਉਹ ਸਾਡੀ ਪਾਰਟੀ ਦੇ ਵੀ ਨਹੀਂ ਹੈਗੇ। ਜਿਹੜੇ ਸਲਾਹਕਾਰ ਨੇ ਅੱਜ ਕੱਲ੍ਹ, ਉਹਨਾਂ ਨੂੰ ਅਸੀਂ ਕਦੇ ਦੇਖਿਆ ਨਹੀਂ ਸੀ ਉਹ ਸਾਡੀ ਪਾਰਟੀ 'ਚ ਕਦੋਂ ਆਏ, ਕਦੋਂ। ਸ਼ਾਇਦ ਜੇ ਮੰਨ ਕੇ ਚਲੋ ਕਿਸੇ ਲੀਡਰ ਨੂੰ ਅੱਜ ਅਸੀਂ ਹਲਕਾ ਇੰਚਾਰਜ ਲਾਤਾ, ਤਾਂ ਮੈਨੂੰ ਇਹ ਲੱਗਦਾ ਵੀ 10 ਬੰਦੇ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਨਾਲ ਆ ਗਏ, ਹਾਲਾਂਕਿ ਉਹਨਾਂ ਦਾ ਪਾਰਟੀ ਨਾਲ ਕੋਈ ਸੰਬੰਧ ਨਹੀਂ। ਹੁਣ ਬੇਨਤੀ ਕਰਦਾ, ਕਈ ਪਾਰਟੀਆਂ ਵਾਲੇ ਫੋਨ ਵੀ ਕਰੀ ਜਾਂਦੇ ਨੇ, ਨਾ ਕਰੋ ਜੀ। ਹਜੇ ਅਸੀਂ ਆਪਦਾ ਜਿੰਨਾ ਸਾਡਾ ਗਰੁੱਪ ਆ, ਵਾਰਡ ਨੰਬਰ 8 ਦੇ ਵਿੱਚੋਂ ਲਾ ਲਓ, ਸਾਡੇ ਹਲਵਾਈ ਭਾਈ ਲਾ ਲਓ, ਯੂਨੀਅਨਾਂ ਲਾ ਲਓ, ਹੋਰ ਜਿੰਨੇ ਹੈਗੇ ਨੇ, ਅਸੀਂ ਰਾਏ ਸਲਾਹ ਕਰਾਂਗੇ, ਫਿਰ ਜੇ ਤੁਰਨਾ ਹੋਇਆ ਅਸੀਂ ਸਾਰੇ ਇਕੱਠੇ ਤੁਰਾਂਗੇ। ਹੁਣ ਜਦੋਂ ਗੱਲ ਕਿਸੇ ਮੁਲਾਜ਼ਮ ਨੂੰ ਪੁੱਛਦੇ ਆ ਵੀ ਭਾਈ ਕਿੱਥੇ ਆ ਤੂੰ, ਨਾਲੀ ਕੱਢਣ ਗਿਆ ਨਹੀਂ ਤੂੰ ਉੱਥੇ, ਉਹ ਕਹਿੰਦਾ ਜੀ ਮੈਂ ਪ੍ਰਧਾਨ ਜੀ ਦਾ ਘਰੋਂ ਆਟਾ ਕੋਟਾ ਚੱਕਣ ਗਿਆ। ਕੋਈ ਕਹਿੰਦਾ ਜੀ ਮੈਂ ਪ੍ਰਧਾਨ ਜੀ ਵਾਸਤੇ ਛੱਲੀਆਂ ਲੈਣ ਗਿਆ। ਚਾਰ ਪੰਜ ਮੁਲਾਜ਼ਮ ਤਾਂ ਕਹਿਣ ਦਾ ਮਤਲਬ ਵੀ ਪ੍ਰਧਾਨ ਜੀ ਦੇ ਘਰ ਹੀ ਰਹਿੰਦੇ ਨੇ। ਇੱਕ ਤਾਂ ਸਾਡੇ ਦੋ ਮੁਲਾਜ਼ਮ ਇਹੋ ਜਿਹੇ ਨੇ, ਉਹ ਤਾਂ ਗੱਡੀ 'ਚੋਂ ਨਹੀਂ ਉਤਰਦੇ 1100 ਚੋਂ। ਉਹ ਤਾਂ ਕਹਿੰਦੇ ਜੀ ਅਸੀਂ ਰਹਿਣਾ ਹੀ ਪ੍ਰਧਾਨ ਜੀ ਨਾਲ। ਤਨਖਾਹ ਕਿੱਥੋਂ ਜਾਂਦੀ ਹੈ? ਨਗਰ ਕੌਂਸਲ ਚੋਂ। ਮੈਂ ਕਹਿੰਦਾ ਵੀ ਫਿਰ ਮੇਰੇ ਕੋਲ ਵੀ ਗੱਡੀ ਆ ਦੋ ਤਿੰਨ, ਮੈਂ ਸਾਂਭ ਲੈਣਾ, ਝਾੜੂ ਪੋਚਾ ਮੈਂ ਕਰਾ ਲਿਆ ਕਰੂੰ। ਪਰ ਨਹੀਂ, ਸਾਡੇ ਘਰੇ ਅੱਜ ਤੱਕ ਅਸੂਲ ਰਿਹਾ, ਘਰੇ ਵਿਆਹ ਸ਼ਾਦੀ ਵੀ ਹੋਏ ਨੇ, ਮਰਗਤਾਂ ਸ਼ਰਗਤਾਂ ਵੀ ਹੋਈਆਂ ਨੇ, ਅਸੀਂ ਸਿਰਫ ਮੁਲਾਜ਼ਮਾਂ ਨੂੰ ਕਿੱਥੇ ਵਰਤਿਆ? ਜੇ ਕਿਤੇ ਝਾੜੂ ਮਰਵਾਉਣ ਵਾਸਤੇ ਜਾਂ ਕੂੜਾ ਚੁਕਾਉਣ ਵਾਸਤੇ। ਅਸੀਂ ਅੱਜ ਤੱਕ ਕਿਤੇ ਘਰੇ ਭਾਂਡਾ ਵੀ ਨਹੀਂ ਉਹਨਾਂ ਨੂੰ ਕਿਹਾ ਵੀ ਮਾਂਜ ਕੇ ਦਿਓ। ਅੱਜ ਮੈਂ ਇੱਕ ਛੋਟਾ ਜਿਹਾ ਕੌਂਸਲਰ ਇੱਥੇ 100-150 ਬੰਦੇ ਨਾਲ ਇਕੱਠਾ ਹੋਇਆ। ਅੱਜ ਤਾਂ ਸਿਰਫ ਇਕੱਲਾ ਬਾਈਕਾਟ ਕਰ ਰਹੇ ਹਾਂ ਪਾਰਟੀ ਦਾ। ਕੱਲ੍ਹ ਨੂੰ ਜੇ ਅਸੀਂ ਮੰਨ ਲਓ ਕਿਸੇ ਹੋਰ ਪਾਰਟੀ ਦੇ ਵਿੱਚ ਜਾਂਦੇ ਹਾਂ, ਤਾਂ ਇਹ ਗੱਲ ਦਾ ਗਾਰੰਟੀ ਦਿੰਦੇ ਹਾਂ ਵੀ ਅਸੀਂ ਘੱਟੋ ਘੱਟ 500-700 ਬੰਦਾ ਨਾਲ ਲੈ ਕੇ ਜਾਵਾਂਗੇ।
ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਵਿੰਦਰ ਸਿੰਘ ਮੁੰਦਰੀ, ਵਾਈਸ ਪ੍ਰਧਾਨ ਨਗਰ ਕੌਂਸਲ ਧਨੌਲਾ, ਆਮ ਆਦਮੀ ਪਾਰਟੀ।
ਜੀ, ਜਿਹੜਾ ਅੱਜ ਇਕੱਠ ਰੱਖਿਆ ਗਿਆ, ਪੂਰਾ ਕੀ ਮਾਮਲਾ, ਕਿਸ ਲਈ ਜਿਹੜਾ ਤੁਸੀਂ ਅੱਜ ਇਕੱਠ ਰੱਖਿਆ?
ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਇੱਥੇ ਪ੍ਰੈਸ ਰਿਪੋਰਟਰ ਮੀਡੀਆ ਪਹੁੰਚੀ ਆ, ਸਭ ਤੋਂ ਪਹਿਲਾਂ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ, ਤੇ ਜਿੰਨੇ ਮੇਰੇ ਸਾਥੀ ਪਹੁੰਚੇ ਨੇ ਛੋਟੇ ਜਿਹੇ ਸੱਦੇ ਤੇ। ਹਾਲਾਂਕਿ ਮੈਂ ਐਡਾ ਪ੍ਰੋਗਰਾਮ ਕਰਨਾ ਨਹੀਂ ਸੀ, ਮੇਰੀ ਸਲਾਹ ਸੀ ਇਹ ਵੀ ਅਸੀਂ ਪੰਜ ਸੱਤ ਬੰਦੇ ਬੈਠਾਂਗੇ ਜਿਹੜੇ ਸਾਡੇ ਵਾਰਡ ਦੇ ਨੇ, ਪਰ ਇਹ ਸੱਜਣਾਂ ਨੇ ਮੇਰਾ ਸਾਥ ਦਿੱਤਾ, ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ।
ਤੇ ਜਿਹੜਾ ਮੇਨ ਅੱਜ ਏਜੰਡਾ ਜੀ ਸਾਡਾ, ਉਹ ਮੇਨ ਏਜੰਡਾ ਇਹ ਆ ਕਿ ਸਾਰਿਆਂ ਨੂੰ ਪਤਾ ਵੀ ਲੰਬੇ ਟਾਈਮ ਤੋਂ ਨਗਰ ਕੌਂਸਲ ਕਾਫੀ ਵਿਵਾਦਾਂ ਦੇ ਵਿੱਚ ਚੱਲ ਰਹੀ ਆ। ਸਾਰਿਆਂ ਨੂੰ ਪਤਾ 20 ਕਰੋੜ ਦੀ ਰਾਸ਼ੀ ਆਈ ਆ, ਪਰ ਜੇ ਕੋਈ ਗੱਲ ਸ਼ਹਿਰ ਦੇ ਵਿੱਚ ਅੱਜ ਵੜ ਕੇ ਕਰੀਏ ਕੰਮਾਂ ਕਾਰਾਂ ਦੀ, ਤਾਂ ਕੰਮਕਾਰ ਜਿਹੜੇ ਹੈਗੇ ਉਹ ਜ਼ੀਰੋ ਰਿਪੋਰਟ ਆ ਜੀ। ਜੇ ਕੋਈ ਸੜਕ ਦਾ ਕੰਮ ਚੱਲ ਰਿਹਾ, ਉਹ ਸੜਕ ਦਾ ਕੰਮ ਵਿਚਾਲੇ ਪਿਆ। ਜੇ ਕੋਈ ਨਾਲੀ ਦਾ ਕੰਮ ਪਿਆ, ਉਹ ਨਾਲੀ ਦਾ ਕੰਮ ਵਿਚਾਲੇ ਪਿਆ। ਜੇ ਅਸੀਂ ਠੇਕੇਦਾਰਾਂ ਨੂੰ ਘੂਰਦੇ ਹਾਂ ਤਾਂ ਸਾਡੇ ਕੁਝ ਸਾਥੀਆਂ ਨੂੰ ਇਹ ਗੱਲਾਂ ਬੁਰੀਆਂ ਲੱਗਦੀਆਂ ਨੇ। ਦੇਖੋ, ਸਾਡਾ ਜਿਹੜਾ ਮੇਨ ਏਜੰਡਾ ਇਹ ਆ ਵੀ ਜਦੋਂ ਸਾਡੇ ਕੋਲ ਐਡੀ ਵੱਡੀ ਗ੍ਰਾਂਟ ਦੇਤੀ ਆਮ ਆਦਮੀ ਪਾਰਟੀ ਨੇ, ਫਿਰ ਉੱਥੇ ਇਹ ਵੀ ਆ ਵੀ ਉਹ ਲੱਗਣੀ ਢੰਗ ਨਾਲ ਚਾਹੀਦੀ ਨਾ। ਕੰਮ ਨਹੀਂ ਹੋ ਰਿਹਾ ਜਿੰਨੀ ਵੱਡੀ ਗ੍ਰਾਂਟ ਆਈ ਆ। ਹੁਣ ਜੇ ਅਸੀਂ ਕੰਮਾਂ ਨੂੰ ਕਹਿੰਦੇ ਆ, ਘੂਰਦੇ ਆ ਕਿਸੇ ਨੂੰ, ਤਾਂ ਸਾਡੇ ਦੂਜੇ ਪ੍ਰਧਾਨ ਸਾਥੀਆਂ ਨੂੰ ਉਹ ਥੋੜ੍ਹੀ ਜਿਹੀ ਗੱਲ ਗਲਤ ਲੱਗਦੀ ਆ। ਥੋੜ੍ਹੇ ਦਿਨ ਪਹਿਲਾਂ ਸਾਰਿਆਂ ਨੂੰ ਪਤਾ 5 ਨੰਬਰ ਵਾਰਡ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ ਟਰੱਕ ਯੂਨੀਅਨ ਦੇ ਸਾਹਮਣੇ, ਅਸੀਂ ਉਹਦਾ ਟੈਂਡਰ ਵੀ ਕਰਵਾਤਾ, ਹਾਲਾਂਕਿ ਉਹ ਲੰਬੇ ਟਾਈਮ ਤੋਂ ਮੰਨ ਕੇ ਚਲੋ ਖੜ੍ਹੀ ਸੀ ਗਿਆ। ਅਸੀਂ ਪਾਰਟੀ ਨੂੰ ਕਹਿ ਕੇ ਜ਼ੋਰ ਜ਼ੋਰ ਪਵਾ ਕੇ ਉਹਨਾਂ ਦਾ ਟੈਂਡਰ ਲਵਾਤਾ। ਉਹ ਉੱਥੇ ਕੀ ਸੀ, ਉਹਨਾਂ ਨੇ ਚਲੋ ਦੂਜੇ ਤੀਜੇ ਦਿਨ ਮੈਨੂੰ ਫੋਨ ਕੀਤਾ, ਕਹਿੰਦੇ ਜੀ ਧੰਨਵਾਦ ਤੁਹਾਡਾ ਵੀ ਟੈਂਡਰ ਵੀ ਲੱਗ ਗਏ, ਵੀ ਭਾਨਾ ਜੀ ਦਾ ਵੀ ਧੰਨਵਾਦ, ਪਰ ਗੱਲ ਇਹ ਆ ਵੀ ਉੱਥੇ ਜੇ ਥੋੜ੍ਹੀਆਂ ਜਿਹੀਆਂ ਲਾਈਟਾਂ ਲੱਗ ਜਾਣ ਤਾਂ ਬਹੁਤ ਚੰਗੀ ਗੱਲ ਆ। ਮੈਂ ਸਾਡੇ ਭਾਨਾ ਸਾਥੀ ਜੀ ਨੂੰ ਫੋਨ ਕਰਿਆ, ਮੈਂ ਕਿਹਾ ਵੀ ਤੜਕੇ 10 ਲਾਈਟਾਂ ਤੁਸੀਂ ਲੈ ਜਿਓ। ਨਾਲ ਸਾਡੇ ਜੱਗੀ ਚੰਗਾਲ ਨੇ, ਮੈਂ ਉਹਨਾਂ ਨੂੰ ਫੋਨ ਕੀਤਾ ਵੀ ਇਹਨਾਂ ਨਾਲ ਭਾਈ ਲਾਈਟਾਂ ਵਾਲੇ ਮੁੰਡੇ ਭੇਜ ਦਿਓ। ਮੈਂ 9 ਵਜੇ ਗਿਆ, ਮੈਂ ਮੁਲਾਜ਼ਮ ਬੁਲਾਏ, ਉਹਨਾਂ ਨੂੰ ਮੈਂ ਕਿਹਾ ਵੀ 10 ਲਾਈਟਾਂ ਲੈ ਜਾਓ ਭਾਈ, ਭਾਨੇ ਨੂੰ ਨਾਲ ਲਿਜਾ ਕੇ 10 ਲਾਈਟਾਂ ਤੁਸੀਂ ਲਾ ਦਿਓ। ਉਦੋਂ ਬਾਅਦ ਪ੍ਰਧਾਨ ਜੀ ਦੇ ਬੇਟਾ ਦਾ ਫੋਨ ਆਉਂਦਾ ਛੋਟੇ ਦਾ, ਕਹਿੰਦਾ ਵੀ ਕੁਛ ਮਰਜ਼ੀ ਹੋ ਜੇ ਲਾਈਟਾਂ ਨਹੀਂ ਦੇਣੀਆਂ, ਪ੍ਰਧਾਨ ਇੱਥੇ ਅਸੀਂ ਆ ਨਾ ਕਿ ਇਹ ਆ। ਹੁਣ ਤੁਸੀਂ ਇਹ ਗੱਲ ਮੈਂ ਤੁਹਾਨੂੰ ਪੁੱਛਦਾ ਵੀ ਇੱਕ ਵਾਈਸ ਪ੍ਰਧਾਨ ਨਗਰ ਕੌਂਸਲ ਦਾ ਜਿਹੜਾ ਆਪ ਮੌਜੂਦਾ ਗਾ, ਉਹ ਹੁਣ ਨਗਰ ਕੌਂਸਲ ਦੇ ਪ੍ਰਧਾਨ ਦੇ ਬੇਟੇ ਨੂੰ ਕਹੂਗਾ ਲਾਈਟਾਂ ਵਾਸਤੇ? ਮੇਰਾ ਤਾਂ ਕੋਈ ਫਰਜ਼ ਨਹੀਂ ਬਣਦਾ, ਮੈਂ ਉਹਦੀ ਮਾਤਾ ਨੂੰ ਕਹਿ ਸਕਦਾ। ਜਿੱਦੇ ਉਹਨਾਂ ਦੀ ਮਾਤਾ ਕੁਰਸੀ 'ਤੇ ਬਹਿਣ ਲੱਗੀ, ਮੈਂ ਸਤਿਕਾਰ ਕਰਦਾ, ਦੇਖੋ ਉਹਨਾਂ ਦਾ, ਉਹਨਾਂ ਦੀ ਕੁਰਸੀ ਦਾ ਸਤਿਕਾਰ ਕਰਦਾ, ਉੱਦੇ ਮੈਂ ਉਹਨਾਂ ਨੂੰ ਕਹੂੰਗਾ ਭਾਈ ਵੀ ਆਹ ਲਾਈਟਾਂ ਦੀ ਲੋੜ ਆ। ਪਰ ਜਿੰਨਾ ਚਿਰ ਕੋਈ, ਹੁਣ ਦੇਖੋ ਪਹਿਲਾਂ ਉਹਨਾਂ ਦੇ ਬ੍ਰਦਰ ਬਹਿੰਦੇ ਰਹੇ ਕੁਰਸੀ 'ਤੇ ਜੀ ਵੱਡੇ, ਫਿਰ ਆਪ ਬਹਿੰਦੇ ਰਹੇ ਨੇ, ਕੱਲ੍ਹ ਨੂੰ ਇਹ ਬਾਹਰ ਚਲੇ ਜਾਣਗੇ, ਫਿਰ ਉਦੋਂ ਚਾਚੇ ਤਾਇਆਂ ਦੇ ਚੱਲ ਪੈਣਗੇ। ਇਹਦਾ ਮਤਲਬ ਤਾਂ ਜਿਹੜੀ ਕੁਰਸੀ ਲੋਕਾਂ ਨੇ ਚੁਣੀ ਆ, ਫਿਰ ਉਹ ਕੁਰਸੀ ਤਾਂ ਮੰਨ ਕੇ ਚਲੋ ਸਰਬ ਸਾਂਝੀ ਕੁਰਸੀ ਹੋ ਗਈ ਵੀ ਜਿਹਦਾ ਦਿਲ ਕਰੂਗਾ ਕੋਈ ਚਾਚੇ ਤਾਇਆਂ ਚੋਂ ਆ ਕੇ ਬਹਿ ਜਾ ਕਰੂਗਾ, ਕੋਈ ਮਾਮੇ ਫੁੱਫੜਾਂ ਚੋਂ ਆ ਕੇ ਬਹਿ ਜਾ ਕਰੂਗਾ, ਕਿਸੇ ਦੀ ਕੋਈ ਘਰ ਵਾਲੀ ਬਹਿ ਜੂਗੀ, ਫਿਰ ਕੁਰਸੀ ਦਾ ਤਾਂ ਫਿਰ ਮੰਨ ਕੇ ਚਲੋ ਮਤਲਬ ਹੀ ਖਤਮ ਹੋ ਗਿਆ। ਕਹਿਣ ਦਾ ਮਤਲਬ ਮੇਰਾ ਹੈ ਵੀ ਜਿਹੜਾ ਬੰਦਾ ਜਿਤਾ ਕੇ ਲੋਕਾਂ ਨੇ ਭੇਜਿਆ, ਠੀਕ ਹੈ, ਸਾਡੇ ਕੋਲੇ 7 ਬੀਬੀਆਂ ਨੇ, ਨਹੀਂ ਮੰਨ ਕੇ ਚਲੋ ਉਹ ਕਰਦੀਆਂ। ਦੇਖੋ ਅਸੀਂ ਮੀਟਿੰਗ ਦੇ ਵਿੱਚ ਉਹਨਾਂ ਦੇ ਘਰ ਵਾਲੇ ਵੀ ਬਹਿ ਜਾਂਦੇ ਨੇ, ਪਰ ਕਾਨੂੰਨੀ ਜਿਹੜਾ ਅਧਿਕਾਰ ਆ ਉਹ ਇਕੱਲੇ ਕੌਂਸਲਰ ਨੂੰ ਆ ਜਿਹੜਾ ਜਿੱਤ ਕੇ ਗਿਆ। ਠੀਕ ਆ, ਚਲੋ ਅਸੀਂ ਕਹਿ ਦਿੰਦੇ ਵੀ ਨਹੀਂ ਯਾਰ ਜ਼ਰੂਰੀ ਆ, ਚਲੋ ਬੰਦਾ ਇੱਕ ਬੰਦਾ ਹੀ ਹੁੰਦਾ, ਲੇਡੀਜ਼ ਨੂੰ ਪ੍ਰੋਬਲਮ ਆਉਂਦੀਆਂ ਨੇਗੀਆਂ, ਨਹੀਂ ਵਿਚਾਰੀਆਂ ਜਵਾਬ ਸਵਾਲ ਕਰ ਸਕਦੀਆਂ, ਉਹ ਬਹਿ ਜਾਂਦੀਆਂ ਨੇ ਉੱਥੇ। ਚਲੋ ਮੀਟਿੰਗ ਦੇ ਵਿੱਚ ਵੀ ਆ, ਹਾਲਾਂਕਿ ਇਹ ਤੁਹਾਨੂੰ ਵੀ ਪਤਾ ਮੀਟਿੰਗ ਦੇ ਵਿੱਚ ਸਿਰਫ ਇਕੱਲੇ ਚੁਣੇ ਹੋਏ ਬੰਦੇ ਜਾਂਦੇ ਨੇ। ਸਾਡੀ ਪੰਜਾਬ ਸਰਕਾਰ ਜਿੱਦੇ ਆਈ ਆ, ਪੰਜਾਬ ਸਰਕਾਰ ਨੇ ਏਜੰਡਾ ਇਹੀ ਸੀ ਵੀ ਜਿਹੜਾ ਸਰਪੰਚ ਬਣੂ ਸਰਪੰਚੀ ਵੀ ਉਹੀ ਕਰੂ, ਜਿਹੜਾ ਮੈਂਬਰ ਬਣੂ ਮੈਂਬਰ ਵੀ ਉਹੀ ਕਰੂਗਾ, ਜਿਹੜਾ ਪ੍ਰਧਾਨ ਬਣੂ ਉਹੀ ਆ। ਤੇ ਅੱਜ ਮੈਨੂੰ ਲੱਗਦਾ ਵੀ ਸਰਕਾਰ ਕਿਤੇ ਨਾ ਕਿਤੇ ਸ਼ਾਇਦ ਇਹ ਚੀਜ਼ਾਂ ਤੋਂ ਪਰੇ ਹੋ ਗਈ, ਸ਼ਾਇਦ ਸਾਡੇ ਲੋਕਲ ਲੀਡਰਾਂ ਨੇ ਉਹ ਚੀਜ਼ਾਂ ਦੱਬ ਲਈਆਂ। ਹੁਣ ਇਹ ਨਹੀਂ ਪਤਾ ਲੱਗਦਾ ਵੀ ਪ੍ਰਧਾਨ ਕੌਣ ਆ। ਜਾਂ ਤਾਂ ਮੈਨੂੰ ਇਹ ਦੱਸ ਦਿਓ ਸਾਰੇ ਨਗਰ ਤੁਸੀਂ ਬੈਠੇ ਹੋ ਇੱਥੇ ਵੀ ਭਾਈ ਪ੍ਰਧਾਨ ਨੇ ਇਹਨਾਂ ਦੇ ਬੇਟੇ ਨੇ ਜਾਂ ਇਹਨਾਂ ਦੀ ਮਾਤਾ ਗੀ ਜਾਂ ਉਹਨਾਂ ਦਾ ਬਾਪੂ ਆ, ਫਿਰ ਮੈਂ ਉਹਨੂੰ ਕੰਮ ਨੂੰ ਕਹਿ ਦਿਆ ਕਰੂ। ਨਹੀਂ ਦੇਖੋ ਮੇਰਾ ਤਾਂ ਜਿਹੜਾ ਮਤਲਬ ਬਣਦਾ, ਮੈਂ ਇੱਕ ਵਾਈਸ ਪ੍ਰਧਾਨ ਆ, ਮੇਰਾ ਮਤਲਬ ਬਣਦਾ ਮੇਰਾ ਜਿਹੜਾ ਇੰਚਾਰਜ ਆ ਮੈਂ ਆਪਦੇ ਇੰਚਾਰਜ ਤੋਂ ਕੰਮ ਲੈਣਾ।
ਜੇ ਕੋਈ ਲਾਈਟਾਂ ਦਾ ਇੰਚਾਰਜ ਆ ਜਾਂ ਕੋਈ ਸੀਵਰੇਜ ਦਾ, ਮੈਂ ਇੰਚਾਰਜ ਨੂੰ ਕਹਿਣਾ, ਹਾਲਾਂਕਿ ਮੈਂ ਸਿੱਧਾ ਵੀ ਨਹੀਂ ਕਿਸੇ ਨੂੰ ਫੋਨ ਕਰਦਾ। ਸਫਾਈ ਸੇਵਕਾਂ ਦੇ ਮੇਰੇ ਕੋਲ ਸਾਰਿਆਂ ਦੇ ਨੰਬਰ ਨੇ, ਸਾਰੇ ਕੰਮ ਲੈਂਦੇ ਨੇ। ਮੈਂ ਸਿਰਫ ਕੀ ਕਹਿਣਾ ਇੰਚਾਰਜ ਨੂੰ, ਮੇਰਾ ਹੱਕ ਬਣਦਾ ਮੈਂ ਇੰਚਾਰਜ ਨੂੰ ਹੀ ਕਰਦਾ। ਹੁਣ ਸਾਰਿਆਂ ਨੂੰ ਪਤਾ 20 ਕਰੋੜ ਰੁਪਈਆ ਸ਼ਹਿਰ ਦੇ ਵਿੱਚ ਆਇਆ, ਕਿਤੇ ਨਾ ਕਿਤੇ ਸਾਡੇ ਗਲ ਦੀ ਹੱਡੀ ਬਣੀ ਪਈ ਆ। ਸਾਨੂੰ ਲੋਕ ਕਹਿੰਦੇ ਫਲਾਨਾ ਖਾ ਗਿਆ ਜੀ, ਢਿਮਕਾ ਖਾ ਗਿਆ। ਮੈਂ ਕਹਿੰਦਾ ਤੁਸੀਂ ਇਨਕੁਆਰੀ ਲਵਾਓ, ਇਸ ਤੋਂ ਬਾਅਦ ਇਹ ਲੱਗਣਗੀਆਂ ਵੀ। ਮੈਂ ਤੁਹਾਨੂੰ ਦੱਸਦਾ, ਇਹ ਪਹਿਲਾਂ ਵਾਈਸ ਪ੍ਰਧਾਨ ਹੋਊਗਾ ਨਗਰ ਕੌਂਸਲ ਪੰਜਾਬ ਦੇ ਵਿੱਚ ਜਿਹੜਾ ਆਪਦੀ ਕਮੇਟੀ ਦੇ ਖਿਲਾਫ ਇਨਕੁਆਰੀਆਂ ਲਵਾਊਗਾ। ਇਹ ਗੱਲ ਦੀ ਮੈਂ ਗਾਰੰਟੀ ਦਿੰਦਾ। ਕੱਲਾ ਕੱਲਾ ਪੈਸਾ ਜਿਵੇਂ ਮੰਨ ਕੇ ਚਲੋ ਗੌਰਮੈਂਟ ਦੇ ਦਿੱਤਾ, ਕੱਲੇ ਕੱਲੇ ਪੈਸੇ ਦਾ ਹਿਸਾਬ ਲੈਤਾ ਜਾਊਗਾ। ਕਿਹੜੇ ਕਿਹੜੇ ਠੇਕੇਦਾਰਾਂ ਨੇ ਵਿਆਹ ਸ਼ਾਦੀਆਂ ਦੇ ਵਿੱਚ ਪੈਸੇ ਦਿੱਤੇ ਨੇ, ਕਿਹਨੇ ਟੈਂਟ ਦੇ ਦਿੱਤੇ ਨੇ, ਕਿਹਨੇ ਮੀਟ ਦੇ ਦਿੱਤੇ ਨੇ, ਉਹ ਸਾਰੇ ਕੱਲੇ ਕੱਲੇ ਮੰਨ ਕੇ ਚਲੋ ਖੁਲਾਸੇ ਹੋਣਗੇ, ਜਲਦੀ ਹੋਣਗੇ, ਬਾਹਲਾ ਟਾਈਮ ਨਹੀਂ ਲੱਗਦਾ। ਮੈਂ ਚਲੋ ਬਹੁਤ ਟਾਈਮ ਇਹਨਾਂ ਨੂੰ ਮੈਂ ਦੇਤਾ ਸੀਗਾ, ਮੈਂ ਵੀ ਕਹਤਾ ਸੀ ਚਲੋ ਕੋਈ ਗੱਲ ਨਹੀਂ ਯਾਰ, ਜਿਵੇਂ ਤੁਸੀਂ ਕਰੀ ਜਾਂਦੇ ਕਰੀ ਜਾਓ, ਮੈਨੂੰ ਫਿਰ ਕੰਮ ਕਰਨ ਦਾ ਸ਼ੌਂਕ ਆ, ਮੈਨੂੰ ਕੰਮ ਕਰ ਲੈਣ ਦਿਓ। ਮੇਰੇ ਕੰਮ ਕਰਦੇ ਦੇ ਵਿੱਚ ਕੋਈ ਡਿੱਕਾ ਲਾਊਗਾ, ਦੇਖੋ ਉਹ ਗੱਲ ਨਾ ਮੈਂ ਅੱਜ ਬਰਦਾਸ਼ਤ ਕਰਾਂ ਨਾ ਕੱਲ੍ਹ ਕਰਾਂ। ਹੁਣ ਮੇਰੇ ਵਾਰਡ ਦੀ ਲਾ ਲਓ ਤੁਸੀਂ, ਆਹ ਸਾਈਡ ਜੀ ਅਸੀਂ ਮੰਨ ਕੇ ਚਲੋ ਅੱਗੇ ਤੋਂ ਜ਼ਿਮੀਂਦਾਰ ਭਾਈਚਾਰਾ ਸ਼ੁਰੂ ਹੋ ਜਾਂਦਾ, ਇੱਥੋਂ ਅਸੀਂ ਵਾਲਮੀਕ ਮਜ਼੍ਹਬੀ ਭਾਈਚਾਰਾ ਸ਼ੁਰੂ ਹੋ ਜਾਂਦਾ, ਇੱਧਰਲੇ ਪਾਸੇ ਸਾਡੇ ਰਮਦਾਸੀਆ ਭਾਈਚਾਰਾ ਸ਼ੁਰੂ ਹੋ ਜਾਂਦਾ। ਹੁਣ ਠੇਕੇਦਾਰ ਨੇ ਇੱਕ ਗਲਤੀ ਕਰਤੀ, ਠੇਕੇਦਾਰ ਨੇ ਕੀ ਕੀਤਾ ਜੀ, ਨਾਲੀਆਂ ਇੱਥੋਂ ਚਲਾ ਕੇ ਇੱਧਰ ਪਿੱਛੇ ਆ ਜਾਓ, ਇੱਥੋਂ ਚਲਾ ਕੇ ਇੱਥੇ ਆ ਕੇ ਜੀ ਉਹ ਸਮਾਪਤੀ ਕਰ ਗਿਆ। ਹੁਣ ਉਹ 'ਚ ਕੀ ਹੋਇਆ, ਮਜ਼੍ਹਬੀ ਭਾਈਚਾਰਾ ਤਾਂ ਖੁਸ਼ ਹੋ ਗਿਆ, ਹੁਣ ਜਿਹੜਾ ਪਿੱਛੋਂ ਰਵਿਦਾਸੀ ਭਾਈਚਾਰਾ ਸੀ ਉਹ ਸਾਡਾ ਨਿਰਾਸ਼ ਹੋ ਗਿਆ। ਉਸ ਤੋਂ ਬਾਅਦ ਜਿਹੜਾ ਸਾਡਾ ਮੰਨ ਕੇ ਚਲੋ ਉਧਰੋਂ ਜ਼ਿਮੀਂਦਾਰ ਭਾਈਚਾਰਾ, ਉਹ ਗਾਲਾਂ ਕਿਹਨੂੰ ਕੱਢੂਗਾ? ਐਮਸੀ ਨੂੰ। ਜਦੋਂ ਅਸੀਂ ਉਹਨੂੰ ਕਹਿੰਦੇ ਵੀ ਕੰਮ ਸਾਡੇ ਹਿਸਾਬ ਨਾਲ ਕਰੋ, ਤਾਂ ਠੇਕੇਦਾਰ ਸਾਡੇ ਹਿਸਾਬ ਨਾਲ ਕੰਮ ਕਿਉਂ ਨਹੀਂ ਕਰਦੇ? ਉਹ ਕਹਿੰਦੇ ਜੀ ਪ੍ਰਧਾਨ ਜੀ ਨੇ ਕਿਹਾ। ਫਿਰ ਪ੍ਰਧਾਨ ਜੀ ਜਾਂ ਤਾਂ ਪ੍ਰਧਾਨਗੀਆਂ ਕਰ ਲੈਣ, ਜੇ ਕਿਸੇ ਦੇ ਵਾਰਡ ਦੇ ਵਿੱਚ ਕੰਮ ਕਰਦਾ ਉਹ ਤਾਂ ਆਪਦੇ ਵਾਰਡ ਦੇ ਐਮਸੀ ਨੂੰ ਤਾਂ ਉੱਥੇ ਪਤਾ ਹੋਵੇ ਨਾ ਵੀ ਕੰਮ ਚੱਲਣਾ ਕਿਵੇਂ ਆ। ਹੁਣ ਮੈਂ ਡਾਕਟਰ ਭੀਮ ਰਾਓ ਅੰਬੇਦਕਰ ਦਾ ਸਭ ਨੂੰ ਪਤਾ ਵੀ ਲੰਬੇ ਟਾਈਮ ਤੋਂ ਮੈਂ ਸੰਘਰਸ਼ ਕਰ ਰਿਹਾ, ਮੈਂ 21 ਲੱਖ ਕੁਛ ਰੁਪਏ ਲੈ ਕੇ ਆਇਆ ਵੀ ਡਾਕਟਰ ਅੰਬੇਦਕਰ ਸਾਹਿਬ ਦਾ ਪਾਰਕ ਬਣਾਉਣਾ, ਉਹਦੇ ਵਿੱਚ ਵੀ ਸਮੱਸਿਆ ਆ ਰਹੀ ਹੈ। ਅਸੀਂ ਸਾਂਝੀ ਪੈਲਸ ਬਣਾਉਣੀ ਸੀ, ਉਹਦੇ ਵਿੱਚ ਵੀ ਸਾਡੇ ਗਵਾੜ ਨੂੰ ਧਨੌਲੇ ਨੂੰ ਦੋ ਫਾੜ ਕੀਤਾ ਗਿਆ। ਹੁਣ ਸਾਡੇ ਕੁਛ ਬੰਦੇ ਤਾਂ ਕਹਿੰਦੇ ਨੇ ਵੀ ਬਾਗਾਂ ਵਾਲੇ ਥਾਵੇਂ ਬਣਨਾ ਚਾਹੀਦਾ, ਕੁਛ ਕਹਿੰਦੇ ਜੀ ਜਿੱਥੇ ਉਹ ਗੋਪੀ ਦਾ ਘਰ ਉੱਥੇ ਬਣਨਾ ਚਾਹੀਦਾ। ਹੁਣ ਸਾਨੂੰ ਤਾਂ ਇਹ ਵੀ ਪੈਲਸ ਬਣ ਜੇ ਕਿਤੇ ਬਣ ਜੇ, ਲੋਕਾਂ ਨੂੰ ਨਾ ਲੜਾਓ। ਸਾਂਝੇ ਬੰਦੇ ਦਾ ਤਾਂ ਜਿਹੜਾ ਧਰਮ ਹੁੰਦਾ ਇਹ ਹੁੰਦਾ ਵੀ ਭਾਈ ਉਹਨੇ ਦੂਜੇ ਬੰਦਿਆਂ ਨੂੰ ਬੁੱਕਲ 'ਚ ਲੈਣਾ। ਜੇ ਕੋਈ ਲੱਗਦਾ ਕਿਸੇ ਪਾਸੇ ਪਾਰਟੀ ਵੱਧ ਲੱਗਦੀ ਆ, ਕਿਸੇ ਪਾਸੇ ਬੰਦੇ ਵੱਧ ਲੱਗਦੇ ਨੇ, ਉਹ ਭਾਈ ਦੂਜੇ ਬੰਦਿਆਂ ਨੂੰ ਵੀ ਬੇਨਤੀ ਕਰੇ ਵੀ ਭਾਈ ਅਸੀਂ ਚਲੋ ਪੈਲਸ ਇੱਥੇ, ਭਾਈ ਆਹ ਲੋਕੇਸ਼ਨ ਠੀਕ ਆ। ਹੁਣ ਅਸੀਂ ਪੈਲਸ ਪਿੱਛੇ ਵੀ ਕਲੇਸ਼ ਕਰਾਈ ਜਾਂਦੇ ਨੇ। ਹਰ ਇੱਕ ਥਾਵੇਂ ਰਾਜਨੀਤੀ ਕਰਨੀ ਮਾੜੀ ਆ, ਜਿੱਥੇ ਕੋਈ ਸ਼ਹਿਰ ਦਾ ਨੁਕਸਾਨ ਕਰਦਾ ਬੁਰਾ ਲੱਗਦਾ ਗਾ। ਹੁਣ ਅਸੀਂ ਲੰਬੇ ਟਾਈਮ ਤੋਂ ਕਹੀ ਜਾਂਦੇ ਹਾਂ, ਮੈਂ ਦੇਖੋ ਕਈ ਵਾਰੀ ਤਾਂ ਮੈਂ ਆਪਦੇ ਵਾਰਡ ਵਾਸਤੇ ਵੀ ਧਰਨੇ ਦਿੱਤੇ ਨੇ। ਸਾਡੇ ਸੁਪਰ ਸੈਸ਼ਨ ਮਸ਼ੀਨ ਆਈ ਹੈ, ਸਭ ਨੂੰ ਪਤਾ, ਮੈਂ ਪਾਰਟੀ 'ਚ ਹੋਵਾਂ, ਬੰਦੇ ਇੱਥੋਂ ਮਸ਼ੀਨ ਪੱਟ ਕੇ 6 ਨੰਬਰ ਵਾਰਡ ਦੇ ਵਿੱਚ ਲੈ ਗਏ। ਹਾਲਾਂਕਿ ਉੱਥੋਂ ਦੇ ਜਿਹੜੇ ਕੌਂਸਲਰ ਨੇ ਸਾਡੇ ਭਰਾ ਨੇ, ਪਰ ਇਹ ਵੀ ਗੱਲ ਆ ਕਿਤੇ ਨਾ ਕਿਤੇ ਉਹ ਕਾਂਗਰਸੀ ਵੀ ਨੇ। ਹੁਣ ਇੱਕ ਮੌਕੇ ਦੀ ਸਰਕਾਰ ਦਾ ਪਾਰਟੀ ਦਾ ਬੰਦਾ ਆਪਦੀ ਪਾਰਟੀ ਦੇ ਖਿਲਾਫ ਧਰਨੇ ਤੇ ਬਹਿੰਦਾ, ਦੇਖੋ ਕਿੰਨੀ ਕੁ ਬੇਇੱਜ਼ਤੀ ਵਾਲੀ ਗੱਲ ਆ, ਕਿੰਨੀ ਕੁ ਇੱਜ਼ਤ ਵਾਲੀ ਗੱਲ ਆ। ਹੁਣ
ਜਿਹੜੀਆਂ ਤੁਹਾਡੇ ਨਾਲ ਗੱਲਾਂ ਬਾਤਾਂ ਹੋਈਆਂ, ਇਹਦੇ ਸੰਬੰਧ ਵਿੱਚ ਤੁਸੀਂ ਆਪਣੀ ਪਾਰਟੀ ਨੂੰ ਨਹੀਂ ਕਿਹਾ ਹੈਗਾ ਵੀ ਮੇਰੇ ਨਾਲ ਵਿਤਕਰਾ?
ਮੈਂ ਤੁਹਾਡੀ ਗੱਲ ਵੱਡੀ ਕਰਦਾ ਜੀ, ਹਰਿੰਦਰ ਬਾਈ ਨੂੰ ਮੈਂ ਫੋਨ ਲਾਇਆ ਸੀ, ਮੈਂ ਕਿਹਾ ਬਾਈ ਜੀ ਗੱਲ ਆਇਆ ਵੀ ਕਮੇਟੀ ਦਾ ਦੇਖੋ ਕੰਮ ਕਰਨ ਦਾ ਮੇਰਾ ਬਹੁਤ ਜੀ ਕਰ ਰਿਹਾ, ਮੇਰਾ ਦਿਲ ਕਰਦਾ ਵੀ ਸ਼ਹਿਰ ਨੂੰ ਚਮਕਾ ਦਈਏ, ਤੁਸੀਂ ਗ੍ਰਾਂਟ ਦਿਲ ਵੱਡਾ ਕਰਕੇ ਦਿੱਤੀ ਆ, ਸਾਡਾ ਵੀ ਦਿਲ ਕਰਦਾ ਵੀ ਵੱਡਾ ਕਰਕੇ ਲਾ ਦਈਏ। ਵੀ ਕਿਤੇ ਨਾ ਕਿਤੇ ਆ ਲਾਈਟਾਂ ਵਾਲੇ ਮਾਮਲੇ ਪਿੱਛੇ ਮੈਂ ਫੋਨ ਕਰਿਆ ਸੀ, ਮੁੰਡਿਆਂ ਨੂੰ ਵੀ ਭਾਈ ਲਾਈਟਾਂ ਲਾਓ, ਪਰ ਪ੍ਰਧਾਨ ਜੀ ਦਾ ਬੇਟਾ ਕਹਿੰਦਾ ਵੀ ਅਸੀਂ ਪ੍ਰਧਾਨ ਆ, ਲਾਈਟਾਂ ਨਹੀਂ ਅਸੀਂ ਲਾਉਣ ਦੇਣੀਆਂ। ਵੀ ਭਾਈ ਮੇਰੇ ਕੋਲੇ ਗਵਾਹ ਵੀ ਨੇ। ਹੁਣ ਪਰਸੋਂ ਭੰਗੂ ਸਾਹਿਬ ਆਏ ਨੇ, 2-3 ਘੰਟੇ ਬੈਠੇ ਰਹੇ ਨੇ। ਖੁਦ ਮੈਂ ਮੁਲਾਜ਼ਮ ਨੂੰ ਫੋਨ ਲਾਇਆ, ਹੈਂਡ ਫਰੀ ਕਰਕੇ ਫੋਨ ਲਵਾ ਕੇ ਮੈਨੂੰ ਕਿਹਾ ਵੀ ਭਾਈ ਜੱਗੀ, ਆਹ ਕਰਕੇ ਗੱਲਬਾਤ ਆ, ਬਾਈ ਜੀ ਬੈਠੇ ਨੇ, ਸੱਚ ਦੱਸੋ ਕੀ ਗੱਲ ਹੋਈ ਆ। ਉਹ ਕਹਿੰਦੇ ਜੀ ਪ੍ਰਧਾਨ ਦਾ ਫੋਨ ਆਇਆ ਵੀ ਲਾਈਟਾਂ ਨਹੀਂ ਦੇਣੀਆਂ। ਦੱਸੋ ਹੁਣ ਇੱਕ ਵਾਈਸ ਪ੍ਰਧਾਨ ਆ, ਇੱਕ ਨਗਰ ਕੌਂਸਲ ਦੀ ਪ੍ਰਧਾਨ ਦੇ ਬੇਟੇ ਨੂੰ ਕਹੂਗਾ ਵੀ ਮੈਨੂੰ ਲਾਈਟਾਂ ਦਿਓ? ਮੈਂ ਕਿਉਂ ਕਹੂੰਗਾ ਬਈ ਜੀ, ਮੇਰਾ ਹੱਕ ਹੀ ਨਹੀਂ ਬਣਦਾ। ਹਾਂ, ਉਹ ਕੌਂਸਲਰ ਹੋਵੇ, ਬਰਾਬਰ ਦੀ ਮੇਰੀ ਚੇਅਰ ਤੇ ਬੈਠਾ ਹੋਵੇ, ਮੈਂ ਫਿਰ ਕਹੂੰਗਾ, ਫਿਰ ਮੇਰਾ ਸਤਿਕਾਰਯੋਗ ਆ। ਐਂ ਜੇ ਹੁਣ ਕੋਈ ਕਹੇ ਵੀ ਮੈਂ ਕੁਰਸੀ ਤੇ, ਮੈਂ ਉਹਦੇ ਚਾਚੇ ਤਾਏ ਨੂੰ ਫੋਨ ਕਰਦਾ, ਦੇਖੋ ਉਹ ਤਾਂ ਮੇਰਾ ਹੱਕ ਵੀ ਨਹੀਂ ਬਣਦਾ, ਮੇਰੇ ਅਸੂਲ ਵੀ। ਕਿਤੇ ਜਿਹੜਾ ਉਹ ਏਜੰਡਾ ਸੀ ਜੀ, ਮੈਨੂੰ ਲੱਗਦਾ ਉਹ ਦਮ ਤੋੜ ਗਿਆ। ਕਿਤੇ ਨਾ ਕਿਤੇ ਸਾਨੂੰ ਲੱਗਦਾ ਵੀ ਐਡੇ ਐਡੇ ਕਾਂਡ ਹੋ ਗਏ ਹੁਣ ਇੱਥੇ, 90-90 ਲੱਖ ਦੇ ਕਾਂਡ ਹੋ ਗਏ ਹੁਣ ਜ਼ਮੀਨਾਂ ਦੇ, ਇੱਥੇ ਸੜਕਾਂ ਨਾਲੀਆਂ ਦੇ ਰੌਲੇ ਪਏ ਪਏ ਨੇ, ਇੰਨੀਆਂ ਇਨਕੁਆਰੀਆਂ, ਮੈਨੂੰ ਲੱਗਦਾ ਵੀ ਉਹਨਾਂ ਨਗਰ ਕੌਂਸਲ ਦੇ ਵਿੱਚ ਐਮਸੀ ਨਹੀਂ ਹੈਗੇ ਜਿੰਨੀਆਂ ਇਨਕੁਆਰੀਆਂ ਚੱਲੀ ਜਾਂਦੀਆਂ ਨੇ। ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਸ਼ਾਇਦ ਇਹ ਚੀਜ਼ ਨੂੰ ਦਬਾਇਆ ਜਾ ਸਕਦਾ, ਇਹ ਚੀਜ਼ ਨੂੰ ਦੱਬੀ ਤੁਰੇ ਜਾਂਦੇ ਨੇ, ਕਿਉਂਕਿ ਇਹ ਗੱਲ ਨੂੰ ਤਾਂ ਵਧਣਾ ਸੀਗਾ। ਹੁਣ ਇੱਧਰ ਸਾਡੇ ਭਰਾ ਜੀ ਬੈਠੇ ਨੇ, ਪੱਤਰਕਾਰ ਨੇ, ਇਹਨਾਂ ਨੇ ਵੀ ਇਨਕੁਆਰੀਆਂ ਲਵਾਈਆਂ ਨੇ, ਪਰ ਉਹਨਾਂ ਦੇ ਰਿਜ਼ਲਟ ਕੀ ਨੇ? ਰਿਜ਼ਲਟ ਉਹਨਾਂ ਦੇ ਜ਼ੀਰੋ ਆ ਰਹੇ ਨੇ। ਕਿਤੇ ਨਾ ਕਿਤੇ ਲੱਗਦਾ ਵੀ ਪ੍ਰਸ਼ਾਸਨ ਤੇ ਦਾਬ ਦਾ ਜੀ। ਮੈਂ ਤੁਹਾਨੂੰ ਜਿਹੜੇ ਸਾਡੇ ਅਸਲ ਮਿਹਨਤੀ ਵਰਕਰ ਨੇ, ਮੈਂ ਵਰਕਰਾਂ ਦੀ ਵੀ ਗੱਲ ਕਰਦਾ, ਸਾਡੇ ਜਿਹੜੇ ਮਿਹਨਤੀ ਵਰਕਰ ਨੇ, ਜਿਹੜੇ ਵਿਚਾਰੇ ਦਰੀਆਂ ਵਿਛਾਉਂਦੇ ਨੇ, ਜਿਹੜੇ ਟੈਂਟ ਲਾਉਂਦੇ ਨੇ ਜਾਂ ਝੰਡੇ ਲਾਉਂਦੇ ਫਿਰਦੇ ਨੇ ਰੋਡਾਂ ਤੇ, ਜਿਹੜੇ ਇਕੱਠ ਕਰਦੇ ਨੇ, ਜਿਨ੍ਹਾਂ ਨਾਲ ਲੋਕ ਵੀ ਨੇ, ਪਰ ਉਹ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਲੋਕਲ ਲੀਡਰਾਂ ਨੇ ਬੈਕ ਤੇ ਕਰਤੇ। ਜਿਹੜੇ ਉਹ ਸਾਈਡਾਂ ਵਾਲੇ ਲੀਡਰ ਆ ਗਏ, ਉਹ ਸਾਡੀ ਪਾਰਟੀ ਦੇ ਵੀ ਨਹੀਂ ਹੈਗੇ। ਜਿਹੜੇ ਸਲਾਹਕਾਰ ਨੇ ਅੱਜ ਕੱਲ੍ਹ, ਉਹਨਾਂ ਨੂੰ ਅਸੀਂ ਕਦੇ ਦੇਖਿਆ ਨਹੀਂ ਸੀ ਉਹ ਸਾਡੀ ਪਾਰਟੀ 'ਚ ਕਦੋਂ ਆਏ, ਕਦੋਂ। ਸ਼ਾਇਦ ਜੇ ਮੰਨ ਕੇ ਚਲੋ ਕਿਸੇ ਲੀਡਰ ਨੂੰ ਅੱਜ ਅਸੀਂ ਹਲਕਾ ਇੰਚਾਰਜ ਲਾਤਾ ਤਾਂ ਮੈਨੂੰ ਇਹ ਲੱਗਦਾ ਵੀ 10 ਬੰਦੇ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਨਾਲ ਆ ਗਏ, ਹਾਲਾਂਕਿ ਉਹਨਾਂ ਦਾ ਪਾਰਟੀ ਨਾਲ ਕੋਈ ਸੰਬੰਧ ਨਹੀਂ। ਹੁਣ ਸਾਡੇ ਜਿਹੜੇ ਮਿਹਨਤੀ ਵਰਕਰ ਨੇ, ਜਦੋਂ ਪਾਰਟੀ ਉਹਨਾਂ ਨੂੰ ਬੈਕਫੁੱਟ ਤੇ ਕਰੂਗੀ ਤਾਂ ਫਿਰ ਵੋਟ ਕਿੱਥੋਂ ਲਵਾਂਗੇ ਜੀ? ਅੱਜ ਮੇਰੇ ਵਾਰਡ ਦੇ ਵਿੱਚ ਲਾ ਲਓ, ਮੈਂ ਵਾਰਡ ਨੰਬਰ 8 ਦਾ ਕਾਉਂਸਲਰ ਹਾਂ। ਜੇ ਮੈਂ ਮੇਰੇ ਲੋਕਾਂ ਨਾਲ ਖੜੂੰਗਾ ਜਾਂ ਜੇ ਮੇਰੇ ਨਾਲ ਲੋਕ ਹੋਣਗੇ ਤਾਂਹੀਓ ਆ। ਜੇ ਪਾਰਟੀ ਮੇਰੀ ਸੁਣੂਗੀ ਨਹੀਂ ਤਾਂ ਮੈਂ ਆਪਦੇ ਲੋਕਾਂ ਦੀ ਨਹੀਂ ਸੁਣੂ ਤਾਂ ਲੋਕਾਂ ਨੇ ਟੁੱਟ ਹੀ ਜਾਣਾ ਜੀ। ਜਿਹੜਾ ਮਿਹਨਤੀ ਬੰਦਾ ਉਹ ਕਿਤੇ ਨਾ ਕਿਤੇ ਦਮ ਹੀ ਤੋੜ ਦਿੰਦਾ। ਮਿਹਨਤੀ ਬੰਦੇ ਬੈਕ ਤੇ ਹੋ ਗਏ, ਜਿਹੜੇ ਮੰਨ ਕੇ ਚਲੋ ਛਿੱਟੇ ਮਾਰ ਮਹਿਕਮਾ ਸੀ, ਜਿਨ੍ਹਾਂ ਨੇ ਪਾਰਟੀ ਤੋਂ ਕੰਮ ਲੈਣਾ ਸੀ, ਉਹ ਚਾਹੇ ਵੱਖਰੀਆਂ ਪਾਰਟੀਆਂ ਚੋਂ ਆ ਕੇ ਲਾ ਲਓ, ਚਾਹੇ ਮੌਕੇ ਦੀ ਪਾਰਟੀ ਦੇ ਵਿੱਚ ਪੁਰਾਣੇ ਲਾ ਲਓ, ਕੁਝ ਸਵਾਦ ਲੈਣ ਵਾਲੇ ਸਵਾਦ ਲਈ ਜਾਂਦੇ ਨੇ, ਪਰ ਲੋਕਾਂ ਦਾ ਨੁਕਸਾਨ ਹੋ ਰਿਹਾ। ਅੱਜ ਮੈਂ ਇੱਕ ਛੋਟਾ ਜਿਹਾ ਕਾਉਂਸਲਰ ਇੱਥੇ 100-150 ਬੰਦੇ ਨਾਲ ਇਕੱਠਾ ਹੋਇਆ। ਅੱਜ ਤਾਂ ਸਿਰਫ ਇਕੱਲਾ ਬਾਈਕਾਟ ਕਰ ਰਹੇ ਹਾਂ ਪਾਰਟੀ ਦਾ। ਕੱਲ੍ਹ ਨੂੰ ਜੇ ਅਸੀਂ ਮੰਨ ਲਓ ਕਿਸੇ ਹੋਰ ਪਾਰਟੀ ਦੇ ਵਿੱਚ ਜਾਂਦੇ ਹਾਂ ਤਾਂ ਇਹ ਗੱਲ ਦਾ ਗਰੰਟੀ ਦਿੰਦੇ ਹਾਂ ਵੀ ਅਸੀਂ ਘੱਟੋ ਘੱਟ 500-700 ਬੰਦਾ ਨਾਲ ਲੈ ਕੇ ਜਾਵਾਂਗੇ, ਕਿਤੇ ਵਧੀਆ ਸਮਾਗਮ ਰੱਖਾਂਗੇ।
ਪਾਰਟੀ ਨਾਲ ਨਾਰਾਜ਼ਗੀ ਤੁਹਾਡੀ ਵੀ, ਤੁਹਾਡੀ ਪਾਰਟੀ, ਤੁਸੀਂ ਕਿਹਾ ਵੀ ਨਗਰ ਕੌਂਸਲ ਦੇ ਮੁਲਾਜ਼ਮ ਨਹੀਂ ਸੁਣਦੇ ਮੇਰੀ, ਪਾਰਟੀ ਵੀ ਸੁਣਨੋਂ ਹਟ ਗਈ ਸੀ ਕਿਤੇ ਨਾ ਕਿਤੇ।
ਕਿਤੇ ਨਾ ਕਿਤੇ ਹੈਗੇ ਹੀ ਆ ਜੀ। ਦੇਖੋ ਹੁਣ ਆਹ ਪਿੱਛੇ ਜੇ ਹੁਣ ਅਸੀਂ ਐਡਾ ਵੱਡਾ ਰੋਸ ਮੁਜ਼ਾਹਰੇ ਹੋਏ ਨੇ, ਮੰਦਰ ਦੇ ਖਿਲਾਫ ਬੋਲੇ ਆ, ਸਿਰਫ ਇਕੱਲੇ ਉੱਥੇ ਕੌਣ ਆਏ ਬੈਠਣ ਉੱਠਣਾ? ਜਦੋਂ ਮੰਨ ਕੇ ਚਲੋ ਬਾਈ ਦੀ ਘਰੇ ਸਾਡੇ ਆਲੂ ਦੀ ਡੈਥ ਹੋ ਗਈ, ਮੰਤਰੀ ਸਾਹਿਬ ਆਏ ਨੇ, ਉਹਨਾਂ ਦਾ ਧੰਨਵਾਦ, ਪਰ ਭੋਗ ਤੇ ਵੀ ਕੋਈ ਨਹੀਂ ਪਹੁੰਚਿਆ, ਕੋਈ ਸੰਸਕਾਰ ਤੇ ਨਹੀਂ ਪਹੁੰਚਿਆ। ਵੱਡੀ ਗੱਲ ਇਹ ਆ ਵੀ ਸਾਡੇ ਨਾਲ ਖੜਨਾ ਉਹਨਾਂ ਦਾ ਬਣਦਾ ਸੀ। ਅਸੀਂ ਬੇਨਤੀਆਂ ਕੀਤੀਆਂ, ਬਾਠ ਸਾਹਿਬ ਆਏ ਉੱਥੇ, ਚਲੋ ਉਹ ਤਾਂ ਸਾਡੀ ਪਾਰਟੀ 'ਚ ਵੀ ਹੈ ਨਹੀਂ, ਪਹਿਲਾਂ ਹੈਗੇ ਸੀਗੇ, ਉਹ ਆਏ, ਅਸੀਂ ਕਿਹੜਾ ਉੱਥੇ ਕਿਸੇ ਨੇ ਕੁਝ ਕਹਿਤਾ। ਹੁਣ ਅਸੀਂ ਉੱਥੇ ਮਿੰਨਤਾਂ ਕਰੀ ਜਾਂਦੇ ਹਾਂ ਵੀ ਤੁਸੀਂ ਆਓ ਜੀ, ਇੱਥੇ 2000-2500 ਬੰਦਾ, ਹਾਂ ਦਾ ਨਾਰਾ ਹੀ ਹੁੰਦਾ ਜੀ। ਨਾਲ ਜਾਂਦੇ ਸਾਡੇ ਮੰਗ ਪੱਤਰ ਦੇ ਕੇ ਆਉਂਦੇ ਹਲਕਾ ਇੰਚਾਰਜ। ਕੌਂਸਲ ਦੇ ਵਿੱਚੋਂ ਨਾ ਸੁਣਵਾਈ ਹੋਣ ਕਰਕੇ ਮੁਲਾਜ਼ਮਾਂ ਤੇ ਪ੍ਰੈਸ਼ਰ ਪਾਇਆ ਜਾਂਦਾ।
ਤੇ ਇੱਕ ਵੱਡੀ ਗੱਲ ਇਹ ਆ ਵੀ ਜਿਹੜਾ ਸਾਡਾ ਇਹ ਪਰਿਵਾਰ ਆ, ਹਲਵਾਈ ਭਾਈ ਹੋ ਗਏ ਸਾਡੇ, ਇਹ ਸਾਡਾ ਪਰਿਵਾਰ ਆ ਜੀ, ਅਸੀਂ ਇਹਨਾਂ ਨੂੰ ਸੁੰਨੇ ਨਹੀਂ ਛੱਡ ਸਕਦੇ, ਇਹਨਾਂ ਦੀ ਸੁਣਵਾਈ ਕਰਨ ਵਾਲਾ ਕੋਈ ਹੈ। ਹੁਣ ਜਦੋਂ ਗੱਲ ਕਿਸੇ ਮੁਲਾਜ਼ਮ ਨੂੰ ਪੁੱਛਦੇ ਆ ਵੀ ਭਾਈ ਕਿੱਥੇ ਆ ਤੂੰ, ਨਾਲੀ ਕੱਢਣ ਗਿਆ ਨਹੀਂ ਤੂੰ ਉੱਥੇ, ਉਹ ਕਹਿੰਦਾ ਜੀ ਮੈਂ ਪ੍ਰਧਾਨ ਜੀ ਦਾ ਘਰੋਂ ਆਟਾ ਕੋਟਾ ਚੱਕਣ ਗਿਆ। ਕੋਈ ਕਹਿੰਦਾ ਜੀ ਮੈਂ ਪ੍ਰਧਾਨ ਜੀ ਵਾਸਤੇ ਛੱਲੀਆਂ ਲੈਣ ਗਿਆ। 4-5 ਮੁਲਾਜ਼ਮ ਤਾਂ ਕਹਿਣ ਦਾ ਮਤਲਬ ਵੀ ਪ੍ਰਧਾਨ ਜੀ ਦੇ ਘਰ ਹੀ ਰਹਿੰਦੇ ਨੇ। ਇੱਕ ਤਾਂ ਸਾਡੇ ਦੋ ਮੁਲਾਜ਼ਮ ਇਹੋ ਜਿਹੇ ਨੇ, ਉਹ ਤਾਂ ਗੱਡੀ 'ਚੋਂ ਨਹੀਂ ਉਤਰਦੇ 1100 ਚੋਂ, ਉਹ ਤਾਂ ਕਹਿੰਦੇ ਜੀ ਅਸੀਂ ਰਹਿਣਾ ਹੀ ਪ੍ਰਧਾਨ ਜੀ ਨਾਲ। ਤਨਖਾਹ ਕਿੱਥੋਂ ਜਾਂਦੀ ਹੈ? ਨਗਰ ਕੌਂਸਲ ਚੋਂ। ਮੈਂ ਕਹਿੰਦਾ ਵੀ ਫਿਰ ਮੇਰੇ ਕੋਲ ਵੀ ਗੱਡੀ ਆ ਦੋ ਤਿੰਨ, ਮੈਂ ਸਾਂਭ ਲੈਣਾ, ਝਾੜੂ ਪੋਚਾ ਮੈਂ ਕਰਾ ਲਿਆ ਕਰੂੰ। ਪਰ ਨਹੀਂ, ਸਾਡੇ ਘਰੇ ਅੱਜ ਤੱਕ ਅਸੂਲ ਰਿਹਾ, ਘਰੇ ਵਿਆਹ ਸ਼ਾਦੀ ਵੀ ਹੋਏ ਨੇ, ਮਰਗਤਾਂ ਸ਼ਰਗਤਾਂ ਵੀ ਹੋਈਆਂ ਨੇ, ਅਸੀਂ ਸਿਰਫ ਮੁਲਾਜ਼ਮਾਂ ਨੂੰ ਕਿੱਥੇ ਵਰਤਿਆ? ਜੇ ਕਿਤੇ ਝਾੜੂ ਮਰਵਾਉਣ ਵਾਸਤੇ ਜਾਂ ਕੂੜਾ ਚੁਕਾਉਣ ਵਾਸਤੇ। ਅਸੀਂ ਅੱਜ ਤੱਕ ਕਿਤੇ ਘਰੇ ਭਾਂਡਾ ਵੀ ਨਹੀਂ ਉਹਨਾਂ ਨੂੰ ਕਿਹਾ ਵੀ ਮਾਂਜ ਕੇ ਦਿਓ।
ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪਾਰਟੀ ਨੇ ਤੁਹਾਡੇ ਨਾਲ ਰਾਬਤਾ ਨਾ ਕੰਮ ਕੀਤਾ ਤਾਂ ਅਗਲਾ ਐਕਸ਼ਨ ਕੀ ਹੋਊਗਾ ਤੁਹਾਡਾ?
ਅਗਲਾ ਐਕਸ਼ਨ ਹੈ ਜੀ, ਫਿਰ ਬੈਠ ਤਾਂ ਦੇਖੋ ਸਕਦੇ ਨਹੀਂਗੇ, ਨਾ ਬੈਠਣ ਵਾਲਾ ਪਹਿਲੇ ਦਿਨ ਤੋਂ ਸਰੀਰ ਹੀ ਆ, ਦੇਖੋ ਕੁਛ ਨਾ ਕੁਛ ਕਰੀ ਜਾਣਾ ਮੇਰੀ ਆਦਤ ਆ। ਫਿਰ ਅੱਗੇ ਤੋਂ ਅਸੀਂ ਇਹ ਵੀ ਕੋਈ ਵੱਡੇ ਸਬੰਗ ਪੈਲਸ ਦੇ ਵਿੱਚ ਰੱਖ ਕੇ ਜਿਹੜੀ ਕੋਈ ਸਾਨੂੰ ਲੱਗੂ ਵੀ ਪਾਰਟੀ ਸਾਡਾ ਕੋਈ ਸਾਥ ਦੇ ਸਕਦੀ ਆ, ਸਾਡੇ ਲੋਕਾਂ ਨਾਲ ਖੜ ਸਕਦੀ ਆ, ਉਹ ਜੋ ਵੀ ਹੋ ਸਕਦੀ ਆ, ਉਹ ਕੋਈ ਵੀ ਪਹਿਲ ਕੋਈ ਨਹੀਂ ਹੈਗੀ ਜੀ ਕਿਸੇ ਪਾਰਟੀ ਨੂੰ।
ਪਹਿਲ ਕਿਹੜੀ ਪਾਰਟੀ ਨੂੰ?
ਮੈਂ ਇਹ ਵੀ ਤੁਹਾਨੂੰ ਵਧੀਆ ਕੀਤਾ ਤੁਸੀਂ ਸਵਾਲ ਕਰ ਲਿਆ, ਮੇਰੇ ਯਾਦ ਆ ਗਿਆ। ਮੈਂ ਇਹ ਵੀ ਬੇਨਤੀ ਕਰਦਾ, ਕਈ ਪਾਰਟੀਆਂ ਵਾਲੇ ਫੋਨ ਵੀ ਕਰੀ ਜਾਂਦੇ ਨੇ, ਨਾ ਕਰੋ ਜੀ। ਹਜੇ ਅਸੀਂ ਆਪਦਾ ਜਿੰਨਾ ਸਾਡਾ ਗਰੁੱਪ ਆ, ਵਾਰਡ ਨੰਬਰ 8 ਦੇ ਵਿੱਚੋਂ ਲਾ ਲਓ, ਸਾਡੇ ਹਲਵਾਈ ਭਾਈ ਲਾ ਲਓ, ਯੂਨੀਅਨਾਂ ਲਾ ਲਓ, ਹੋਰ ਜਿੰਨੇ ਹੈਗੇ ਨੇ, ਅਸੀਂ ਰਾਏ ਸਲਾਹ ਕਰਾਂਗੇ। ਫਿਰ ਜੇ ਤੁਰਨਾ ਹੋਇਆ ਅਸੀਂ ਸਾਰੇ ਇਕੱਠੇ ਤੁਰਾਂਗੇ, ਫਿਰ ਸਾਡੀ ਇੱਕੋ ਹੀ ਆਵਾਜ਼ ਹੋਊਗੀ। ਜਿਹੜਾ ਸਾਡੇ ਬੰਦਿਆਂ ਦੀ ਆਵਾਜ਼ ਬਣੂ, ਫਿਰ ਅਸੀਂ ਉਹਨਾਂ ਦੀ ਆਵਾਜ਼ ਬਣਾਂਗੇ।
ਜਾਂਚ ਕਰਾਉਣ ਦੀ ਗੱਲ ਕੀਤੀ ਹੈ ਨਗਰ ਕੌਂਸਲ ਦੇ ਘਪਲਿਆਂ ਦੀ, ਜੇਕਰ ਪਾਰਟੀ ਤੁਹਾਨੂੰ ਆਪਦੇ ਨਾਲ ਲੈ ਜਾਂਦੀ ਹੈ ਦੁਬਾਰੇ ਫਿਰ ਉਹ ਜਾਂਚ ਕਰਾਓਗੇ?
ਫਿਰ ਵੀ ਹੋ ਜੀ, ਫਿਰ ਵੀ ਹੋ ਜੀ, ਜਮ੍ਹਾਂ ਕਰਾਵਾਂਗੇ ਜੀ, ਇਹ ਵਾਅਦਾ ਤੁਹਾਡੇ ਨਾਲ। ਦੇਖੋ ਜਿਨ੍ਹਾਂ ਨੇ ਧਾਂਦਲੀਆਂ ਕੀਤੀਆਂ ਨੇ, ਸ਼ਹਿਰ ਧਨੌਲੇ ਨੂੰ ਨਿਰਾਸ਼ ਕੀਤਾ, ਲੋਕਾਂ ਦੇ ਅੰਦਰ ਪਾਣੀ ਵੜ ਗਿਆ, ਲੋਕ ਵਿਚਾਰੇ ਬਾਲਟੀਆਂ ਚੱਕੀ ਫਿਰਦੇ ਨੇ, ਕਿਤੇ ਨਾ ਕਿਤੇ ਤਾਂ ਸਾਡੀਆਂ ਗਲਤੀਆਂ ਹੈਗੀਆਂ ਨੇ। ਜਿਹੜੀ ਸੜਕ ਕੋਈ ਉੱਚੀ ਹੋਣ ਵਾਲੀ ਹੈ, ਜਦੋਂ ਸਾਡੇ ਕੋਲ ਪੈਸੇ ਪਏ ਨੇ ਟੈਂਡਰ ਲਵਾਓ। ਹੁਣ 20 ਸਾਲ ਪਹਿਲਾਂ ਕੋਈ ਸੜਕ ਬਣ ਗਈ, ਅਸੀਂ ਉਹ ਸੜਕ ਤਾਂ ਫੇਰ ਬਣਾਈ ਜਾਂਦੇ ਹਾਂ ਜਿਹੜੀਆਂ 5 ਸਾਲ ਪਹਿਲਾਂ ਬਣੀਆਂ ਨੇ। ਇੱਕ ਲੋਕ ਟੋਭਿਆਂ 'ਚ ਬੈਠੇ ਨੇ, ਅਸੀਂ ਉਹਨਾਂ ਦਾ ਸਾਰ ਨਹੀਂ ਲੈ ਰਹੇ। ਹੁਣ ਤੁਸੀਂ ਇੱਧਰ ਬੰਗੇਰ ਪੱਤੀ 'ਚ ਚਲੇ ਜਾਓ, ਮੈਂ ਜਾ ਕੇ ਹਾਲ ਦੇਖ ਕੇ ਆਇਆ, ਉਹ ਠੇਕੇਦਾਰਾਂ ਦੀ ਪੇਮੈਂਟ ਵੀ ਹੋ ਗਈ, ਉਹ ਸੜਕ ਵੀ ਟੁੱਟੀ ਪਈ ਆ, ਅੱਧੋ ਸੜਕ ਬਣਾਤੀ, ਵਿਚਾਲੋਂ ਉਹਦੇ ਮੰਨ ਲਓ ਸੀਵਰੇਜ ਪਿਆ ਸੀ, ਉਹ ਸੀਵਰੇਜ ਵਾਲਾ ਸਾਰਾ ਬੈਠਾ ਪਿਆ, ਕਿਤੇ ਇੱਟਾਂ ਤੁਰੀਆਂ ਫਿਰਦੀਆਂ ਨੇ, ਕਿਤੇ ਰੇਤਾ ਬਾਜਰੀ ਤੁਰਿਆ ਫਿਰਦਾ, ਕਿਤੇ ਗਟਕਾ ਹੈਗਾ, ਕਿਤੇ ਨਹੀਂ ਹੈਗਾ।
ਇਕੱਠ ਨੂੰ ਸਾਫ਼ ਕਰ ਦਿਓ ਵੀ ਅੱਜ ਦਾ ਜਿਹੜਾ ਇਕੱਠ ਰੱਖਿਆ ਉਹ ਕਿਸ ਪਰਪਜ਼ ਲਈ ਰੱਖਿਆ ਤੁਸੀਂ?
ਅੱਜ ਜਿਹੜਾ ਆਮ ਆਦਮੀ ਪਾਰਟੀ ਨੂੰ ਜੀ, ਸਾਡੇ ਬਾਈ ਮੀਤ ਸਿੰਘ ਗੁਰਮੀਤ ਸਿੰਘ ਮੀਤ ਹੇਰ ਜੀ, ਸਾਡੇ ਹਰਿੰਦਰ ਧਾਲੀਵਾਲ ਤੇ ਜਿੰਨੇ ਵੀ ਸਾਡੇ ਦੂਜੇ ਸਾਥੀ, ਸਾਰਿਆਂ ਨੂੰ ਭਾਈ ਅਸੀਂ ਅੱਜ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਾਂ। ਸਾਡਾ ਭਾਈ ਅੱਜ ਆਮ ਆਦਮੀ ਪਾਰਟੀ ਨੂੰ ਬਾਈਕਾਟ ਆ। ਜਿੱਦੇ ਸਾਨੂੰ ਲੱਗੂ ਵੀ ਪਾਰਟੀ ਭਾਈ ਸਾਡੇ ਨਾਲ ਦਿਲੋਂ ਖੜੂਗੀ, ਉਹਦੇ ਅਸੀਂ ਕੋਈ ਵਿਚਾਰ ਕਰਾਂਗੇ। ਪਰ ਅਸੀਂ ਹਜੇ ਜਿਹੜਾ ਅੱਜ ਦਾ ਜਿਹੜਾ ਮੰਨ ਕੇ ਚਲੋ ਮੁੱਖ ਏਜੰਡਾ ਸਾਡਾ ਇਹੀ ਆ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਬਾਈਕਾਟ ਕਰਦੇ ਹਾਂ। ਹੱਥ ਖੜਾ ਕਰੂ ਵੀ ਸਾਰੇ।
ਪਾਰਟੀ ਨੂੰ ਕੋਈ ਜਿਹੜਾ
ਯੂਥ ਦਾ ਜਿਵੇਂ ਹੈਗਾ ਸੀਗਾ, ਯੂਥ ਦਾ ਮੈਂ ਜ਼ਿਲ੍ਹਾ ਮੀਤ ਪ੍ਰਧਾਨ ਸੀਗਾ ਜੀ, ਉਹ ਤੋਂ ਅਸਤੀਫਾ ਗਾ। ਜੇ ਉਹ ਲੈਣਾ ਚਾਹੁੰਦੇ ਨੇ, ਇਹਦੇ 'ਚ ਵੀ ਮੈਨੂੰ ਕੋਈ ਗੱਲਬਾਤ ਨਹੀਂ ਹੈਗੀ, ਕਿਉਂਕਿ ਵੈਸੇ ਤਾਂ ਸਾਡੀ ਰਿਟਰਨ ਹੀ 6 ਮਹੀਨਿਆਂ ਦੀ ਰਹਿ ਗਈ। ਜਿਹੜਾ ਮੀਤ ਪ੍ਰਧਾਨ ਹੁੰਦਾ ਉਹ ਸਾਲ ਵਾਸਤੇ ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ। ਪਹਿਲੀ ਗੱਲ ਤਾਂ ਉਹਦੀ ਕੋਈ ਬੇਭਰੋਸਗੀ ਨਹੀਂ। ਹਾਂ, ਵੱਧ ਤੋਂ ਵੱਧ ਕੀ ਆ, ਜੇ ਉਹ ਕਹਿੰਦੇ ਵੀ ਨੇ, ਉਹ ਤੜਕੇ ਮੈਥੋਂ ਅਸਤੀਫਾ ਲੈ ਲੈਣ, ਮੈਨੂੰ ਕੋਈ ਫਿਕਰ ਨਹੀਂ।
ਜ਼ਿਲ੍ਹਾ ਕੀ ਸੀਗੇ ਤੁਹਾਡੇ ਕੋਲ ਅਹੁਦਾ ਯੂਥ ਦਾ?
ਜ਼ਿਲ੍ਹਾ ਯੂਥ ਮੀਤ ਪ੍ਰਧਾਨ ਸੀਗਾ ਜੀ ਮੈਂ, ਉਹ ਤੋਂ ਅਸਤੀਫਾ ਜੀ ਸਾਡਾ।
ਜ਼ਿਲ੍ਹਾ ਯੂਥ ਮੀਤ ਪ੍ਰਧਾਨ, ਉਹਦੇ ਤੋਂ ਅਸਤੀਫਾ ਦੇ ਤੇ ਜਿਹੜੇ
ਯੂਥ ਦੇ ਸਾਡੇ ਹੋਰ ਵੀ ਸਾਰੇ ਆਏ ਨੇ, ਕੁਛ ਆ ਰਹੇ ਨੇ, ਤੇ ਉਹ ਵੀ ਅਸੀਂ ਮੰਨ ਕੇ ਚਲੋ ਵੀਡੀਓ ਪਾ ਕੇ ਤੁਹਾਨੂੰ ਦੇ ਦਾਂਗੇ।
ਉਹ ਸਾਰੀ ਟੀਮ ਤੁਹਾਡੇ ਨਾਲ ਆ?
ਇੱਕ ਮਿੰਟ ਜੀ, ਹੈ ਜੀ, ਹਾਂ ਜੀ ਹਾਂ, ਇਹ ਬੈਠੇ ਨੇ ਬੂਟੇ ਹੋਣੀ, ਬੱਬੂ ਹੋਣੀ ਬੈਠੇ ਨੇ, ਹੋਰ ਸਾਡੇ ਮੁੰਡੇ ਗੱਗੂ ਵਰਗੇ ਬੈਠੇ ਨੇ, 40 50 ਮੁੰਡੇ ਨੇ ਸਾਡੇ।
ਉਹ ਸਾਰੀ ਟੀਮ ਤੁਹਾਡੇ ਨਾਲ ਆ?
ਉਹ ਅੱਜ ਕੋਈ ਕਾਰਨ ਹੋ ਗਿਆ ਥੋੜਾ ਜਿਹਾ, ਸਾਨੂੰ ਭੇਜਣੇ ਪੈ ਗਏ ਕਿਸੇ ਪਾਸੇ, ਤੇ ਉਹ ਜਦੋਂ ਅਸੀਂ ਇੱਕ ਵੀਡੀਓ ਇਕੱਠੇ ਹੋ ਕੇ ਪਾ ਦਾਂਗੇ ਸਾਰੀ, ਉਹ ਤੁਹਾਨੂੰ ਭੇਜ ਦਾਂਗੇ। ਹਾਂਜੀ।